ਪਾਣੀ ਖੜ੍ਹ ਜਾਂਦਾ। ਜੇ ਹੁਣ ਆਪਾਂ ਟੋਆ ਪੱਟ ਕੇ ਪਾਣੀ ਪਾਉਂਦੇ ਨਾ, ਫਿਰ ਉਹ ਪਾਣੀ ਫਿਰ ਮਿੱਟੀ ਓ ਸੁੱਕ ਜਾਂਦੀ ਹੈ। ਜਿਹੜਾ ਇਹ ਪਾੜਸ਼ dam ਹੈ ਜੀ, ਪਿੰਡ ਪਾੜਸ਼, ਜ਼ਿਲ੍ਹਾ mohali ਦੇ ਵਿੱਚ ਪੈ ਜਾਂਦਾ ਜੀ। ਇਹ ਚੰਡੀਗੜ੍ਹ ਤੋਂ ਸਿਰਫ 3 ਕਿਲੋਮੀਟਰ ਹੈ ਇਹ। ਇਸ ਟਾਈਮ ਅਸੀਂ dam ਦੇ ਵਿੱਚ ਖੜ੍ਹੇ ਹਾਂ ਜੀ। ਇਹ dam ਸਾਡਾ 1990 ਦੇ ਵਿੱਚ ਲੱਗਿਆ ਸੀ ਜੀ ਤੇ 1992 ਦੇ ਵਿੱਚ ਇਹਦੀ ਸਪਲਾਈ ਸ਼ੁਰੂ ਹੋ ਗਈ ਸੀ ਜ਼ਿਮੀਂਦਾਰਾਂ ਨੂੰ ਪਾਣੀ ਦੇਣ ਵਾਸਤੇ ਇੱਕ ਖੇਤਾਂ ਨੂੰ। ਇਹ dam ਤੋਂ ਸਾਡਾ ਸਿਉਂਕ, ਪਾੜਸ਼ ਤੇ ਨਾਡਾ ਪਿੰਡ ਨੂੰ ਪਾਣੀ ਲੱਗਦਾ ਸੀ ਸਿੰਚਾਈ ਵਾਸਤੇ। ਬੜਾ ਵਧੀਆ 2012 ਤੱਕ ਬੜਾ ਵਧੀਆ ਚੱਲਦਾ ਰਿਹਾ ਇਹ dam. ਹੁਣ ਅੱਜ ਦੀ ਸਥਿਤੀ ਇਹ ਹੈ, ਤੁਸੀਂ ਦੇਖ ਲਓ, ਸਾਰਾ dam ਇਸ ਟਾਈਮ ਸੁੱਕਿਆ ਹੋਇਆ ਹੈ, ਪਾਣੀ ਦਾ ਭੋਰਾ ਨਹੀਂ ਹੈ ਤੇ ਜੰਗਲੀ ਜਾਨਵਰ ਮਰ ਰਹੇ ਹੈ। ਨੀਲ ਗਊਆਂ ਉਹਨਾਂ ਦੇ ਵਿੱਚ, ਹਿਰਨ ਹੈ, ਬਾਰਾਂਸਿੰਗੇ ਹੈ ਜੀ, ਮੋਰ, ਗਿੱਦੜ, ਹੋਰ ਬਹੁਤ ਕਿਸਮ ਦੇ ਜਾਨਵਰ ਇੱਥੇ ਪਾਣੀ ਤੋਂ ਥਿਆਏ ਮਰ ਰਹੇ ਹੈ। ਅਗਰ ਜਾਨਵਰ ਨੀਚੇ ਪਾਣੀ ਪੀਣ ਆਉਂਦਾ ਤਾਂ ਉਹ ਜੰਗਲੀ ਕੁੱਤੇ ਉਹਨਾਂ ਨੂੰ ਬੜੇ ਮਾਰ ਰਹੇ ਹੈ ਜੀ, ਜਾਨਵਰਾਂ ਨੂੰ। ਘੱਟੋ ਘੱਟ 500-600 ਜਾਨਵਰ ਇੱਥੇ ਮਰ ਚੁੱਕਾ ਜੀ। ਹੁਣ ਸਾਡੇ ਪਿੰਡ ਦੇ ਮੁੰਡੇ, ਸਾਰੀ ਟੀਮ ਹੈ, ਇਹ ਘੱਟੋ ਘੱਟ 1.5-2 ਮਹੀਨੇ ਤੋਂ ਨਾ ਇੱਥੇ ਟੈਂਕਰਾਂ ਰਾਹੀਂ ਪਾਣੀ ਪਹੁੰਚਾ ਰਹੇ ਹੈ ਜੀ। ਬੜੀ ਇਹ ਸੇਵਾ ਕਰ ਰਹੇ ਹੈ, ਦਿਨ ਰਾਤ ਲੱਗੇ ਹੋਏ ਹੈ। ਘੱਟੋ ਘੱਟ ਰੋਜ਼ ਦੇ 20 ਤੋਂ 25-30 ਟੈਂਕਰ ਇਹ ਡੇਲੀ ਲੈ ਕੇ ਆ ਰਹੇ ਹੈ। ਉਸ ਤੋਂ ਬਾਅਦ khalsaaid ਵਾਲਿਆਂ ਨਾਲ ਵੀ ਸੰਪਰਕ ਕੀਤਾ ਜੀ। ਅੱਜ ਉਹ ਟੀਮ ਪਹੁੰਚੀ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਮੌਕਾ ਦੇਖਿਆ ਇੱਥੇ ਆ ਕੇ, ਉਹਨਾਂ ਨੇ ਸਾਡੀ ਹਰ ਸੰਭਵ ਮਦਦ ਦਾ ਸਾਨੂੰ ਭਰੋਸਾ ਦਵਾਇਆ ਤੇ ਉਹ ਇਸ ਟਾਈਮ ਉਹ ਕਹਿੰਦੇ ਵੀ ਤੁਹਾਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਤੁਹਾਨੂੰ ਹਾਜ਼ਰ ਕਰਾਂਗੇ ਇੱਥੇ। ਤੇ khalsa ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ।